ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਔਰ ਪਰਮੇਸ਼ਰ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਖੁਦਾ ਦੇ ਵਚਨ ਦੇ ਵਿੱਚ ਔਰ ਉਹਦੀਆਂ ਬਰਕਤਾਂ ਦੇ ਵਿੱਚ ਹਮੇਸ਼ਾ ਵਧਦੇ ਜਾਵੋ। ਅਸਮਾਨੀ ਬਰਕਤਾਂ ਔਰ ਜਿਸਮਾਨੀ ਬਰਕਤਾਂ ਨਾਲ ਪਰਮੇਸ਼ਰ ਤੁਹਾਨੂੰ ਬਹਾਲ ਕਰੇ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣਾ ਪੂਰਾ ਜੀਵਨ ਆਪਣੇ ਪਰਮੇਸ਼ਰ ਨੂੰ ਦੇ ਦਿੰਦੇ ਹਾਂ, ਜਦੋਂ ਅਸੀਂ ਆਪਣੇ ਪੂਰੇ ਜੀਵਨ ਵਿੱਚ ਆਪਣੇ ਖੁਦਾ ਨੂੰ ਪਹਿਲ ਦੇ ਕੇ ਚੱਲਦੇ ਹਾਂ, ਤਾਂ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਖੋਲ੍ਹਦਾ ਆ ਔਰ ਆਪਣੇ ਗਹਿਰੇ ਗਹਿਰੇ ਰਾਜ਼ ਜਿਹੜੇ ਆ ਸਾਡੇ 'ਤੇ ਪ੍ਰਗਟ ਕਰਦਾ ਆ। ਬਸ ਸਾਨੂੰ ਖੁਦਾ ਦੀ ਅਧੀਨਗੀ ਦੇ ਵਿੱਚ ਰਹਿਣ ਦੀ ਜ਼ਰੂਰਤ ਆ। ਜਦੋਂ ਅਸੀਂ ਆਪਣਾ ਜੀਵਨ ਜਿਹੜਾ ਆ ਪੂਰੀ ਤਰ੍ਹਾਂ ਪਰਮੇਸ਼ਰ ਨੂੰ ਦੇ ਦਿੰਦੇ, ਤਾਂ ਮੇਰੇ ਅਜ਼ੀਜ਼ੋ, ਖੁਦਾ ਸਾਡੇ 'ਤੇ ਦਇਆ ਕਰਦਾ, ਕਿਉਂਕਿ ਪਰਮੇਸ਼ਰ ਜਿਹੜਾ ਆ ਪਿਆਰ ਕਰਨ ਵਾਲਾ ਪਰਮੇਸ਼ਰ ਹੈ। ਉਹਨੇ ਸਾਨੂੰ ਇੰਨਾ ਪਿਆਰ ਕੀਤਾ ਕਿ ਆਪਣਾ ਜੀਵਨ ਜਿਹੜਾ ਸਾਡੇ ਲਈ ਨਿਛਾਵਰ ਕਰ ਦਿੱਤਾ। ਮੇਰੇ ਅਜ਼ੀਜ਼ੋ, ਜਿਹੜਾ ਪ੍ਰਭੂ ਯਿਸੂ ਨਾਸਰੀ ਨੇ ਸਾਡੇ ਲਈ ਆਪਣਾ ਪਵਿੱਤਰ ਲਹੂ ਬਹਾਇਆ, ਮੇਰੇ ਅਜ਼ੀਜ਼ੋ, ਸਾਨੂੰ ਉਹਦੀ ਅਹਿਮੀਅਤ, ਸਾਨੂੰ ਉਹਦੀ ਕਦਰ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਆਧਾਰ ਬਣਾ ਕੇ ਚੱਲਦੇ ਹਾਂ ਤਾਂ ਪਰਮੇਸ਼ਰ ਸਾਨੂੰ ਅਨੰਤ ਕਾਲ ਦਾ ਜੀਵਨ ਜਿਹੜਾ ਆ ਦਿੰਦਾ ਆ। ਅਗਰ ਸੱਚਮੁੱਚ ਅਸੀਂ ਅਨੰਤ ਕਾਲ ਦਾ ਜੀਵਨ ਲੈਣਾ ਚਾਹੁੰਦੇ ਹਾਂ ਤਾਂ ਸਾਨੂੰ ਪ੍ਰਭੂ ਦੇ ਮਾਰਗਾਂ ਦੇ ਉੱਤੇ ਚੱਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਅੱਜ ਅਸੀਂ ਖੁਦਾ ਦੇ ਵਚਨ 'ਚੋਂ ਅੱਜ ਦੋ ਇਨਸਾਨਾਂ ਬਾਰੇ ਜਾਣਾਂਗੇ। ਇੱਕ ਪਾਸੇ ਅਸੀਂ ਉਤਪਤ 'ਚ ਜਦੋਂ ਜਾਂਦੇ ਹਾਂ ਤਾਂ ਉੱਥੇ ਅਬਰਾਹਮ ਦੀ ਲਾਈਫ ਨੂੰ ਜਾਣਾਂਗੇ ਔਰ ਇੱਕ ਪਾਸੇ ਜਦੋਂ ਅਸੀਂ ਮੱਤੀ ਦੀ ਅੰਜੀਲ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਇੱਕ ਅਮੀਰ ਜਵਾਨ ਨੂੰ ਅਸੀਂ ਦੇਖਾਂਗੇ। ਇਹਨਾਂ ਦੋਨਾਂ ਇਨਸਾਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਡਿਫਰੈਂਟ ਆ। ਜਦੋਂ ਅਸੀਂ ਅਬਰਾਹਮ ਬਾਰੇ ਪੜ੍ਹਦੇ ਹਾਂ ਤਾਂ ਉਤਪਤ ਦੀ ਪੁਸਤਕ ਪੁਸਤਕ ਉਹਦਾ ਬਾਰਾਂ ਅਧਿਆਇ ਦੇ ਵਿੱਚ ਲਿਖਿਆ ਹੋਇਆ ਆ ਕਿ ਯਹੋਵਾ ਨੇ ਜਦੋਂ ਅਬਰਾਹਮ ਨੂੰ ਕਿਹਾ ਕਿ ਆਪਣਾ ਦੇਸ਼, ਆਪਣਾ ਘਰਾਣਾ, ਆਪਣਾ ਪਰਿਵਾਰ ਛੱਡ ਔਰ ਜਿੱਥੇ ਮੈਂ ਤੈਨੂੰ ਘੱਲਦਾ ਹਾਂ ਉੱਥੇ ਮੇਰੇ ਪਿੱਛੇ ਚੱਲ। ਸੋ ਮੇਰੇ ਅਜ਼ੀਜ਼ੋ, ਉਹਨੇ ਪਰਮੇਸ਼ਰ ਦੇ ਨਾਲ ਕੋਈ ਵੀ ਸਵਾਲ, ਕੋਈ ਵੀ ਜਵਾਬ ਨਹੀਂ ਕੀਤਾ। ਉਹਨੂੰ ਜਿੱਦਾਂ ਪਰਮੇਸ਼ਰ ਨੇ ਹੁਕਮ ਦਿੱਤਾ, ਜਿੱਦਾਂ ਉਹਨੇ ਕਿਹਾ, ਉਹਨੇ ਉਹਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦਿੱਤਾ ਔਰ ਪਰਮੇਸ਼ਰ ਨੇ ਉਹਨੂੰ ਧਰਮੀਆਂ ਦਾ ਪਿਤਾ ਠਹਿਰਾਇਆ। ਲੇਕਿਨ ਇੱਕ ਪਾਸੇ ਜਦੋਂ ਅਸੀਂ ਇਸ ਅਮੀਰ ਜਿਹੜਾ ਧਨੀ ਜਿਹੜਾ ਜਵਾਨ ਵਾ ਇਹਦੇ ਬਾਰੇ ਅਸੀਂ ਜਾਣਦੇ ਹਾਂ, ਤਾਂ ਉਹਨੇ ਜਦੋਂ ਪਰਮੇਸ਼ਰ ਨੂੰ, ਪ੍ਰਭੂ ਯਿਸੂ ਨਾਸਰੀ ਨੇ ਪੁੱਛਿਆ ਕਿ ਪ੍ਰਭੂ ਜੀ, ਅਨੰਤ ਜੀਵਨ ਪਾਉਣ ਦੇ ਲਈ ਮੈਨੂੰ ਕੀ ਕਰਨਾ ਚਾਹੀਦਾ ਆ? ਜਦੋਂ ਪ੍ਰਭੂ ਯਿਸੂ ਨਾਸਰੀ ਨੇ ਉਹਨੂੰ ਕਿਹਾ ਕਿ ਇਹਨਾਂ ਹੁਕਮਾਂ ਨੂੰ ਮੰਨ, ਤਾਂ ਉਹ ਕਹਿੰਦਾ ਕਿ ਮੈਂ ਇਹਨਾਂ ਹੁਕਮਾਂ ਨੂੰ ਤਾਂ ਸ਼ੁਰੂ ਤੋਂ ਹੀ ਮੰਨਦਾ ਆ। ਫਿਰ ਪਰਮੇਸ਼ਰ ਨੇ ਉਹਨੂੰ ਕਿਹਾ ਕਿ ਆਪਣਾ ਸਾਰਾ ਮਾਲ ਧਨ ਜਿਹੜਾ ਵੇਚ ਅਤੇ ਮੇਰੇ ਪਿੱਛੇ ਹੋ ਚੱਲ। ਮੇਰੇ ਅਜ਼ੀਜ਼ੋ, ਜਦੋਂ ਪ੍ਰਭੂ ਯਿਸੂ ਨਾਸਰੀ ਨੇ ਉਹਨੂੰ ਇਹ ਗੱਲ ਕਹੀ ਤਾਂ ਉਹਨੇ ਜਿਹੜਾ ਆ ਕਹਿੰਦੇ ਉਦਾਸ ਹੋ ਗਿਆ ਔਰ ਉਹ ਵਾਪਸ ਚਲਾ ਗਿਆ। ਇੱਥੇ ਅਸੀਂ ਦੇਖਦੇ ਹਾਂ ਕਿ ਉਹਨੇ ਆਪਣੇ ਧਨ ਨੂੰ ਕੀ ਪਹਿਲ ਦਿੱਤੀ ਆ, ਜਦ ਕਿ ਧਨ ਸਾਨੂੰ ਅਨੰਤ ਜੀਵਨ ਦੇ ਨਹੀਂ ਸਕਦਾ। ਕਹਿੰਦਾ ਇੱਕ ਊਠ ਦਾ ਸੂਈ ਦੇ ਨੱਕੇ ਦੇ ਵਿੱਚੋਂ ਦੀ ਲੰਘਣਾ ਸਹਿਜ ਆ, ਪਰ ਮੇਰੇ ਰਾਜ ਦੇ ਵਿੱਚ ਇੱਕ ਅਮੀਰ ਆਦਮੀ ਦਾ, ਇੱਕ ਧਨੀ ਆਦਮੀ ਦਾ ਜਾਣਾ ਮੁਸ਼ਕਲ ਹੈ। ਮੇਰੇ ਅਜ਼ੀਜ਼ੋ, ਉਸ ਇਨਸਾਨ ਨੇ ਧਨ ਨੂੰ ਪਹਿਲ ਦਿੱਤੀ ਕਿਉਂਕਿ ਉਹ ਬਹੁਤ ਅਮੀਰ ਸੀ, ਉਹਨੇ ਆਪਣੇ ਧਨ ਵੱਲ ਦੇਖਿਆ। ਹੁਣ ਜਦੋਂ ਅਸੀਂ ਅਬਰਾਹਮ ਦੀ ਲਾਈਫ ਨੂੰ ਦੇਖਦੇ ਹਾਂ ਤਾਂ ਉਹਨੇ ਧਨ ਨੂੰ ਪਹਿਲ ਨਹੀਂ ਦਿੱਤੀ, ਉਹਨੇ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ ਔਰ ਜਿੱਧਰ ਨੂੰ ਪ੍ਰਭੂ ਯਿਸੂ ਨਾਸਰੀ ਨੇ ਉਹਨੂੰ ਕਿਹਾ, ਉਹ ਉੱਧਰ ਨੂੰ ਹੋ ਤੁਰਿਆ। ਸੋ ਮੇਰੇ ਅਜ਼ੀਜ਼ੋ, ਅੱਜ ਸਾਨੂੰ ਵੀ ਜ਼ਰੂਰਤ ਆ ਆਪਣੀ ਜ਼ਿੰਦਗੀ ਦਾ ਆਧਾਰ ਆਪਣੇ ਯਿਸੂ ਮਸੀਹ ਨੂੰ ਬਣਾਉਣ ਦੀ। ਮੇਰੇ ਅਜ਼ੀਜ਼ੋ, ਇਹ ਧਨ, ਇਹ ਸੰਪਤੀ ਬੇਸ਼ੱਕ ਇਸ ਧਰਤੀ 'ਤੇ ਰਹਿੰਦਿਆਂ ਹੋਇਆਂ ਸਾਡੀਆਂ ਜ਼ਰੂਰਤ ਦੀਆਂ ਚੀਜ਼ਾਂ ਆ, ਪਰ ਮੇਰੇ ਅਜ਼ੀਜ਼ੋ, ਇਹ ਜਿਹੜਾ ਧਨ ਆ ਸਾਨੂੰ ਮੁਕਤੀ ਨਹੀਂ ਦੇ ਸਕਦਾ, ਸਾਨੂੰ ਸੱਚੀ ਸ਼ਾਂਤੀ ਨਹੀਂ ਦੇ ਸਕਦਾ। ਸੱਚੀ ਸ਼ਾਂਤੀ ਜਿਹੜੀ ਆ ਉਹ ਪ੍ਰਭੂ ਯਿਸੂ ਨਾਸਰੀ ਕੋਲ ਆ। ਸੱਚੀ ਮੁਕਤੀ ਜਿਹੜੀ ਆ ਉਹ ਪ੍ਰਭੂ ਯਿਸੂ ਨਾਸਰੀ ਕੋਲ ਆ। ਜਦ ਅਸੀਂ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਜੀਵਨ ਦਿੰਦੇ ਹਾਂ ਤਾਂ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਖੋਲ੍ਹਦਾ ਆ। ਮੇਰੇ ਅਜ਼ੀਜ਼ੋ, ਜਦ ਅਸੀਂ ਜੱਕੀ ਦੀ ਵੀ ਲਾਈਫ ਨੂੰ ਦੇਖਦੇ ਹਾਂ ਤਾਂ ਉਹਨੇ ਵੀ ਕੀ ਕੀਤਾ, ਜਦ ਕਿ ਉਹ ਬਹੁਤ ਲਾਲਚੀ ਸੀਗਾ, ਧਨੀ ਦਾ ਬਹੁਤ ਲੋਭੀ ਸੀਗਾ ਔਰ ਉਹ ਇੱਕ ਚੁੰਗੀ ਲੈਣ ਵਾਲਾ ਸੀ, ਤਾਂ ਜਦੋਂ ਅਸੀਂ ਉਹਦੀ ਵੀ ਜ਼ਿੰਦਗੀ ਨੂੰ ਦੇਖਦੇ ਹਾਂ ਤਾਂ ਉਹਨੇ ਪ੍ਰਭੂ ਯਿਸੂ ਨਾਸਰੀ ਨੂੰ ਜਦੋਂ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ ਤਾਂ ਪਰਮੇਸ਼ਰ ਨੇ ਕਿਹਾ ਕਿ ਇਸ ਘਰ ਵਿੱਚ ਅੱਜ ਮੁਕਤੀ ਆਈ ਆ। ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਚੱਲਦੇ ਹਾਂ ਤਾਂ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਖੋਲ੍ਹਦਾ ਆ। ਇਸੇ ਕਰਕੇ ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਬਹੁਤ ਨਬੀਆਂ ਨੂੰ ਦੇਖਦੇ ਹਾਂ, ਜਿੱਦਾਂ ਅਸੀਂ ਅਯੂਬ ਦੀ ਲਾਈਫ ਨੂੰ ਵੀ ਦੇਖਦੇ ਹਾਂ, ਉਹਨੇ ਵੀ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਪਹਿਲ ਦਿੱਤੀ, ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਚੱਲਿਆ ਔਰ ਆਪਣੇ ਜ਼ਿੰਦਗੀ ਦੇ ਵਿੱਚ ਕੋਈ ਵੀ ਇਹੋ ਜਿਹਾ ਪਾਪ ਨਹੀਂ ਕੀਤਾ ਜਿਹਦੇ ਨਾਲ ਉਹਦਾ ਪ੍ਰਭੂ ਉਹਦੇ ਕੋਲ ਦੂਰ ਹੋਵੇ। ਉਹ ਦੁੱਖ ਵਿੱਚ ਵੀ ਰਿਹਾ, ਸੰਕਟ ਵਿੱਚ ਵੀ ਰਿਹਾ, ਤਕਲੀਫ ਵਿੱਚ ਵੀ ਰਿਹਾ। ਇੱਕ ਦਿਨ ਦੇ ਵਿੱਚ ਉਹਦੇ ਜ਼ਿੰਦਗੀ ਤਬਾਹ ਹੋ ਗਈ, ਉਹਦੇ ਬੱਚੇ ਮਰ ਗਏ, ਉਹਦਾ ਸਭ ਕੁਛ ਲੁੱਟਿਆ ਗਿਆ। ਸੋ ਮੇਰੇ ਅਜ਼ੀਜ਼ੋ, ਤਾਂ ਵੀ ਉਹਨੇ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ 'ਚੋਂ ਦੂਰ ਹੋਣ ਨਹੀਂ ਦਿੱਤਾ। ਉਹਦੀ ਪਤਨੀ ਨੇ ਵੀ ਉਹਨੂੰ ਕਿਹਾ ਕਿ ਪਰਮੇਸ਼ਰ ਨੂੰ ਦੁਤਕਾਰ ਔਰ ਮਰ ਜਾ। ਮੇਰੇ ਅਜ਼ੀਜ਼ੋ, ਉਹਦੇ ਤਦ ਅਯੂਬ ਨੇ ਉਹਨੂੰ ਕਿਹਾ, ਤੂੰ ਤਾਂ ਮੂਰਖਾਂ ਵਾਲੀਆਂ ਗੱਲਾਂ ਕਰਦੀ ਆ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਆਪਣੀ ਜ਼ਿੰਦਗੀ ਦਾ ਆਧਾਰ ਆਪਣੇ ਪਰਮੇਸ਼ਰ ਨੂੰ ਬਣਾਉਣ ਦੀ ਜ਼ਰੂਰਤ ਆ। ਜਦੋਂ ਅਸੀਂ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਵਾਂਗੇ ਤਾਂ ਮੇਰੇ ਅਜ਼ੀਜ਼ੋ, ਇਸ ਧਰਤੀ 'ਤੇ ਵੀ ਪਰਮੇਸ਼ਰ ਸਾਨੂੰ ਕਿਸੇ ਗੱਲ ਦੀ ਘਟੀ ਕਮੀ ਨਹੀਂ ਰਹਿਣ ਦੇਵੇਗਾ। ਸਾਨੂੰ ਕਦੇ ਵੀ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਜਿਸ ਤਰ੍ਹਾਂ ਅਸੀਂ ਜਦੋਂ ਪਰਮੇਸ਼ਰ 'ਤੇ ਵਿਸ਼ਵਾਸ ਕਰਦੇ ਹਾਂ, ਜਦੋਂ ਅਸੀਂ ਆਪਣਾ ਜੀਵਨ ਯਿਸੂ ਨੂੰ ਦੇ ਦਿੰਦੇ ਹਾਂ, ਤਾਂ ਪਰਮੇਸ਼ਰ ਕਹਿੰਦਾ ਆ, ਮੈਂ ਤੁਹਾਨੂੰ ਕਿਸੇ ਪੱਖੋਂ ਵੀ ਕੋਈ ਦੁੱਖ, ਕੋਈ ਤਕਲੀਫ ਆਉਣ ਨਹੀਂ ਦੇਵਾਂਗਾ। ਅਗਰ ਸਾਡੀ ਜ਼ਿੰਦਗੀ 'ਚ ਦੁੱਖ ਆਉਂਦੇ ਵੀ ਆ ਤਾਂ ਮੇਰੇ ਅਜ਼ੀਜ਼ੋ, ਇਹਦੇ ਲਈ ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਆ। ਸੋ ਜਦੋਂ ਅਸੀਂ ਇਸ ਦੁੱਖ 'ਚੋਂ, ਇਸ ਗਮ 'ਚੋਂ ਉੱਪਰ ਉੱਠਣਾ ਹੈ ਮੇਰੇ ਅਜ਼ੀਜ਼ੋ, ਮੇਰੇ ਅਜ਼ੀਜ਼ੋ, ਅਗਰ ਸੱਚਮੁੱਚ ਅਸੀਂ ਅਨੰਤ ਜੀਵਨ ਪਰਮੇਸ਼ਰ ਤੋਂ ਚਾਹੁੰਦੇ ਹਾਂ ਤਾਂ ਸਾਨੂੰ ਪਰਮੇਸ਼ਰ ਦੇ ਮਾਰਗਾਂ ਦੇ ਉੱਤੇ ਚੱਲਣ ਦੀ ਜ਼ਰੂਰਤ ਆ, ਕਿਉਂਕਿ ਪਰਮੇਸ਼ਰ ਦਾ ਵਚਨ ਦੱਸਦਾ ਆ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਨਾਸਰੀ ਦੀ ਮੋਹਰ ਲੱਗੀ ਹੋਊਗੀ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਨਾਸਰੀ ਦਾ ਨਾਮ ਹੋਊਗਾ, ਉਹੀ ਜ਼ਿੰਦਗੀਆਂ ਖੁਦਾ ਦੇ ਰਾਜ ਦੀਆਂ ਅਧਿਕਾਰੀ ਹੋਣਗੀਆਂ। ਜਿਨ੍ਹਾਂ ਦੇ ਮੱਥੇ ਦੇ ਉੱਤੇ ਪ੍ਰਭੂ ਯਿਸੂ ਨਾਸਰੀ ਦੀ ਮੋਹਰ ਲੱਗੀ ਹੋਊਗੀ, ਜਿਨ੍ਹਾਂ ਦਾ ਨਾਂ ਜਿਹੜਾ ਆ ਜੀਵਨ ਦੀ ਪੁਸਤਕ ਵਿੱਚ ਲਿਖਿਆ ਹੋਊਗਾ, ਤਾਂ ਹੀ ਅਸੀਂ ਪਰਮੇਸ਼ਰ ਦੇ ਰਾਜ ਦੇ ਵਿੱਚ ਜਾ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਜੇ ਅਗਰ ਕਿਸੇ ਕੰਟਰੀ 'ਚ ਜਾਣਾ ਹੈ ਤਾਂ ਮੇਰੇ ਅਜ਼ੀਜ਼ੋ, ਉਸ ਪਾਸਪੋਰਟ ਦੇ ਉੱਤੇ ਸਾਡਾ ਵੀਜ਼ਾ ਲੱਗਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਔਰ ਜਿੰਨਾ ਚਿਰ ਉਹ ਵੀਜ਼ਾ ਨਾ ਲੱਗੇ, ਓਨਾ ਚਿਰ ਅਸੀਂ ਦੂਸਰੀ ਕੰਟਰੀ ਦੇ ਵਿੱਚ ਜਾ ਨਹੀਂ ਸਕਦੇ। ਉਸੇ ਤਰ੍ਹਾਂ ਮੇਰੇ ਅਜ਼ੀਜ਼ੋ, ਜਿੰਨਾ ਚਿਰ ਪ੍ਰਭੂ ਯਿਸੂ ਨਾਸਰੀ ਦੇ ਵਚਨ ਦਾ ਵੀਜ਼ਾ ਸਾਡੇ ਜ਼ਿੰਦਗੀ ਦੇ ਵਿੱਚ ਨਾ ਲੱਗਾ ਹੋਊਗਾ, ਓਨਾ ਚਿਰ ਅਸੀਂ ਖੁਦਾ ਦੇ ਰਾਜ ਦੇ ਅਧਿਕਾਰੀ ਕਦੀ ਨਹੀਂ ਹੋ ਸਕਦੇ। ਸੋ ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਅੱਜ ਹੀ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਓ। ਅਗਰ ਸਾਡੇ ਕੋਲ ਭੁੱਲਾਂ ਹੋ ਗਈਆਂ, ਅਗਰ ਸਾਡੇ ਕੋਲ ਪਾਪ ਹੋ ਗਿਆ, ਤਾਂ ਪਰਮੇਸ਼ਰ ਬਹੁਤ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਆ, ਉਹ ਮਾਫ ਕਰ ਦੇਣ ਵਾਲਾ ਪਰਮੇਸ਼ਰ ਆ। ਅਗਰ ਅਸੀਂ ਆਪਣੇ ਪਾਪਾਂ ਨੂੰ ਮੰਨ ਕੇ, ਉਹਨਾਂ ਨੂੰ ਛੱਡ ਕੇ ਆਪਣੇ ਯਿਸੂ ਮਸੀਹ ਵੱਲ ਨੂੰ ਮੁੜਦੇ ਹਾਂ, ਤਾਂ ਮੇਰੇ ਅਜ਼ੀਜ਼ੋ, ਅੱਜ ਹੀ ਪਰਮੇਸ਼ਰ ਸਾਨੂੰ ਮਾਫ ਕਰਨ ਦੀ ਕਰੇਗਾ ਔਰ ਸਾਨੂੰ ਆਪਣੇ ਰਾਜ ਦਾ ਅਧਿਕਾਰੀ ਬਣਾਵੇਗਾ। ਜਿਸ ਤਰ੍ਹਾਂ ਜਦੋਂ ਪ੍ਰਭੂ ਯਿਸੂ ਨਾਸਰੀ ਕਰੂਸ ਦੇ ਉੱਤੇ ਸਨ ਤਾਂ ਦੋ ਇਨਸਾਨ ਹੋਰ ਉਹਨਾਂ ਦੇ ਨਾਲ ਟੰਗੇ ਹੋਏ ਸੀ। ਇੱਕ ਨੇ ਕਿਹਾ, ਆਪ ਵੀ ਬਚ ਤੇ ਸਾਨੂੰ ਵੀ ਬਚਾ, ਪਰ ਦੂਸਰੇ ਨੇ ਕਿਹਾ ਕਿ ਆਪਾਂ ਤਾਂ ਪਾਪ ਕੀਤਾ ਆ ਤਾਂ ਕਰੂਸ ਤੇ ਆਏ ਆ, ਪਰ ਇਹਨੇ ਤਾਂ ਕੋਈ ਪਾਪ ਵੀ ਨਹੀਂ ਕੀਤਾ। ਮੇਰੇ ਅਜ਼ੀਜ਼ੋ, ਜਦੋਂ ਉਹਨੇ ਕਿਹਾ ਕਿ ਹੇ ਪਰਮੇਸ਼ਰ, ਹੇ ਪ੍ਰਭੂ, ਮੈਨੂੰ ਜਦੋਂ ਤੂੰ ਆਪਣੇ ਸਵਰਗ ਰਾਜ ਵਿੱਚ ਜਾਵੇਂ ਤਾਂ ਮੈਨੂੰ ਯਾਦ ਕਰੀਂ। ਉਹਨੇ ਕਿਹਾ, ਪ੍ਰਭੂ ਯਿਸੂ ਨਾਸਰੀ ਨੇ ਉਹਨੂੰ ਕਿਹਾ, ਅੱਜ ਹੀ ਤੂੰ ਮੇਰੇ ਨਾਲ ਮੇਰੇ ਸਵਰਗ ਰਾਜ ਵਿੱਚ ਹੋਵੇਂਗਾ। ਮੇਰੇ ਅਜ਼ੀਜ਼ੋ, ਅੱਜ ਹੀ ਸਾਨੂੰ ਆਪਣੇ ਪਾਪਾਂ ਨੂੰ ਛੱਡ ਕੇ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਨਾਸਰੀ ਨੂੰ ਲੈ ਕੇ ਆਉਣ ਦੀ ਜ਼ਰੂਰਤ ਆ। ਜਦੋਂ ਅਸੀਂ ਲੈ ਕੇ ਆਵਾਂਗੇ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਇੱਥੇ ਵੀ ਧਰਤੀ 'ਤੇ ਰਹਿੰਦਿਆਂ ਹੋਇਆਂ ਸਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਗੀ। ਜਦੋਂ ਅਸੀਂ ਆਪਣੀ ਸਾਰੀ ਚਿੰਤਾ ਪ੍ਰਭੂ ਯਿਸੂ ਨਾਸਰੀ 'ਤੇ ਸਿੱਟਦੇ ਹਾਂ ਤਾਂ ਪ੍ਰਭੂ ਯਿਸੂ ਨਾਸਰੀ ਨੂੰ ਸਾਡਾ ਫਿਕਰ ਆ। ਮੇਰੇ ਅਜ਼ੀਜ਼ੋ, ਉਹ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਦੀ ਸਾਮਰਥ ਰੱਖਦਾ ਆ। ਜਦੋਂ ਅਸੀਂ ਦੇਖਦੇ ਹਾਂ ਜਿਹੜੇ ਖੁਦਾ ਦੇ ਨਬੀ ਸੀਗੇ, ਉਹਨਾਂ ਨੇ ਸਿਰਫ ਆਪਣਾ ਈਮਾਨ ਜਿਹੜਾ ਆ ਪ੍ਰਭੂ ਯਿਸੂ ਨਾਸਰੀ 'ਤੇ ਰੱਖਿਆ ਔਰ ਜਿਨ੍ਹਾਂ ਨੇ ਈਮਾਨ ਰੱਖਿਆ ਉਹ ਕਦੀ ਸ਼ਰਮਿੰਦਾ ਨਹੀਂ ਹੋਏ। ਸੋ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਵੀ ਕਦੀ ਸ਼ਰਮਿੰਦਾ ਹੋਣ ਨਹੀਂ ਦੇਵੇਗਾ। ਅੱਜ ਅਗਰ ਅਸੀਂ ਗਰੀਬੀ ਦੇ ਵਿੱਚ ਵਾਂ, ਬਿਮਾਰੀ ਦੇ ਵਿੱਚ ਵਾਂ, ਜਾਂ ਕਰਜ਼ਿਆਂ ਦੇ ਵਿੱਚ ਵਾਂ, ਜਾਂ ਸਾਡੇ ਕੋਲ ਔਲਾਦ ਨਹੀਂ ਗੀ, ਜਾਂ ਅਸੀਂ ਬੇਘਰ ਹਾਂ, ਤਾਂ ਮੇਰੇ ਅਜ਼ੀਜ਼ੋ, ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪਰਮੇਸ਼ਰ ਕਹਿੰਦਾ, ਮੈਂ ਤੇਰੇ ਮੰਗਣ ਤੋਂ ਪਹਿਲਾਂ ਤੇਰੀਆਂ ਸਾਰੀਆਂ ਜ਼ਰੂਰਤਾਂ ਨੂੰ ਜਾਣਦਾ ਹਾਂ। ਮੇਰੇ ਅਜ਼ੀਜ਼ੋ, ਪਰਮੇਸ਼ਰ ਤੋਂ ਕੋਈ ਵੀ ਗੱਲ ਲੁਕੀ ਛੁਪੀ ਨਹੀਂ ਆ। ਉਹ ਕਹਿੰਦਾ, ਜਿਹੜੇ ਸੋਸਨ ਦੇ ਫੁੱਲ ਵਾ, ਦੇਖੋ ਉਹਨਾਂ ਚਿੜੀਆਂ ਵੱਲ ਦੇਖੋ, ਉਹਨਾਂ ਪੰਛੀਆਂ ਵੱਲ ਦੇਖੋ, ਜਿਹੜੇ ਨਾ ਕੱਤਦੇ ਆ, ਨਾ ਬੀਜਦੇ ਆ, ਨਾ ਵੱਢਦੇ ਆ, ਨਾ ਭੜੋਲਿਆਂ ਵਿੱਚ ਜਮ੍ਹਾਂ ਕਰਦੇ ਆ, ਮੈਂ ਉਹਨਾਂ ਦਾ ਵੀ ਪਿਰਤ ਪਾਲਣ ਕਰਦਾ ਹਾਂ, ਤੇ ਫਿਰ ਤੁਸੀਂ ਕਿੱਦਾਂ ਨਾ, ਤੁਹਾਡਾ ਕਿੱਦਾਂ ਨਾ ਕਰਾਂਗਾ? ਤੁਹਾਨੂੰ ਤਾਂ ਮੈਂ ਸਭ ਤੋਂ ਜ਼ਿਆਦਾ ਅਹਿਮੀਅਤ ਦਿੱਤੀ ਆ। ਮੇਰੇ ਅਜ਼ੀਜ਼ੋ, ਸਭ ਤੋਂ ਜ਼ਿਆਦਾ ਪਰਮੇਸ਼ਰ ਨੇ ਇਨਸਾਨ ਨੂੰ ਅਹਿਮੀਅਤ ਦਿੱਤੀ, ਇਨਸਾਨ ਨੂੰ ਪਿਆਰ ਕੀਤਾ ਔਰ ਆਪਣਾ ਪਵਿੱਤਰ ਲਹੂ ਆਪਣੇ ਬੱਚਿਆਂ ਦੇ ਲਈ ਬਹਾ ਦਿੱਤਾ।
ਜਿਹੜੇ ਉੱਤੇ ਈਮਾਨ ਲਿਆਉਂਦੇ ਆ, ਉਹ ਕਦੀ ਸ਼ਰਮਿੰਦਾ ਨਹੀਂ ਹੁੰਦੇ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣਾ ਪੂਰਾ ਈਮਾਨ ਆਪਣੇ ਪਰਮੇਸ਼ਰ 'ਤੇ ਲੈ ਕੇ ਆਵਾਂਗੇ ਤਾਂ ਸੱਚਮੁੱਚ ਮੇਰੇ ਪਰਮੇਸ਼ਰ ਜਿਹੜਾ ਆ, ਉਹ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਖੋਲ੍ਹੇਗਾ। ਸੋ ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਵੱਡੀ ਬਰਕਤ ਦੇਵੇ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਹਾਲੇਲੂਇਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਇਹ ਵਚਨ ਤੇਰੇ ਬੱਚਿਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਸੁਣਿਆ, ਮੇਰੇ ਭੈਣ ਨੇ, ਮੇਰੇ ਭਰਾ ਨੇ, ਮੇਰੇ ਬੱਚਿਆਂ ਨੇ, ਪਿਤਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡਾ ਫਲ ਲੈ ਕੇ ਆਵੇ ਔਰ ਵੱਡੀਆਂ ਬਰਕਤਾਂ ਲੈ ਕੇ ਆਵੇ ਮੇਰੇ ਯਿਸੂ ਨਾਸਰੀ। ਔਰ ਖੁਦਾਵੰਦਾ, ਆਪਣੇ ਬੱਚਿਆਂ ਤੇ ਦਇਆ ਕਰਨੀ, ਕਿਰਪਾ ਕਰਨੀ। ਪਿਤਾ, ਤੇਰੇ ਬੱਚੇ ਆ, ਮੈਂ ਨਹੀਂ ਜਾਣਦੀ ਇਹਨਾਂ ਦੀਆਂ ਕੀ ਜ਼ਰੂਰਤਾਂ ਹੈ। ਪ੍ਰਭੂ ਜੀ, ਤੂੰ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਮੇਰਾ ਪਰਮੇਸ਼ਰ ਹੈ। ਤੂੰ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਜਾਣਦਾ ਹੈ। ਤੂੰ ਆਪਣੇ ਬੱਚਿਆਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਪ੍ਰਭੂ ਜੀ, ਇਹਨਾਂ ਦੇ ਜੋ ਜੋ ਵੀ ਮਸਲੇ ਆ ਪ੍ਰਭੂ ਜੀ, ਮੈਂ ਤੇਰੇ ਅੱਗੇ ਰੱਖਦੀ ਹਾਂ ਔਰ ਤੇਰੇ ਤੇ ਈਮਾਨ ਰੱਖਣ ਵਾਲੇ, ਤੇਰੇ ਤੇ ਵਿਸ਼ਵਾਸ ਕਰਨ ਵਾਲੇ ਕਦੀ ਵੀ ਸ਼ਰਮਿੰਦਾ ਨਹੀਂ ਹੁੰਦੇ। ਪਿਤਾ ਪਰਮੇਸ਼ਰ, ਤੂੰ ਆਪਣੇ ਬੱਚਿਆਂ ਤੇ ਦਇਆ ਕਰ। ਅਗਰ ਕੋਈ ਬਿਮਾਰ ਹੈ ਤਾਂ ਉਹਨੂੰ ਚੰਗਾ ਕਰ, ਅਗਰ ਬੇਰੁਜ਼ਗਾਰ ਹੈ ਤਾਂ ਉਹਨੂੰ ਰੁਜ਼ਗਾਰ ਦੇ, ਅਗਰ ਕੋਈ ਬੇਔਲਾਦ ਹੈ ਤਾਂ ਉਹਨੂੰ ਔਲਾਦ ਦੀ ਆਸ਼ੀਸ਼ ਦੇ, ਅਗਰ ਬੇਘਰ ਹੈ ਤਾਂ ਉਹਨਾਂ ਨੂੰ ਘਰ ਦੀ ਆਸ਼ੀਸ਼ ਦੇ, ਅਗਰ ਕੋਈ ਕਰਜ਼ਿਆਂ ਦੇ ਬੋਝ ਥੱਲੇ ਦੱਬਿਆ ਤਾਂ ਉਹਨੂੰ ਕਰਜ਼ਿਆਂ ਤੋਂ ਛੁਟਕਾਰਾ ਦੇ, ਅਗਰ ਪ੍ਰਭੂ ਜੀ ਕੋਈ ਨਸ਼ਿਆਂ ਦੇ ਵਿੱਚ ਫਸਿਆ ਤਾਂ ਉਹਨੂੰ ਨਸ਼ਿਆਂ ਤੋਂ ਆਜ਼ਾਦ ਕਰ। ਜਿੱਥੇ ਤੇਰਾ ਆਤਮਾ ਆ, ਉੱਥੇ ਹੀ ਆਜ਼ਾਦੀ ਆ। ਪ੍ਰਭੂ ਜੀ, ਨਾ ਆਪਣੇ ਬੱਚਿਆਂ ਤੇ ਦਇਆ ਕਰ, ਇਹਨਾਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਔਰ ਖੁਦਾਵੰਦਾ ਪਿਤਾ, ਇਹਨਾਂ ਬੱਚਿਆਂ ਨੂੰ ਆਪਣੀਆਂ ਬਰਕਤਾਂ ਦੇ ਨਾਲ ਬਹਾਲ ਕਰ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੀ ਹਾਂ, ਆਮੀਨ। ਸੋ ਅਗਰ ਤੁਸੀਂ ਇਹਨਾਂ ਵਚਨਾਂ ਨੂੰ ਰਿਸੀਵ ਕੀਤਾ ਆ, ਅਗਰ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਆ, ਤਾਂ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਧੰਨਵਾਦ।